ਜੇ ਉਹ ਖਾਰਜ ਕਰਨਗੇ ਨਾ ਜੀ, ਮੈਂ ਉਹਨਾਂ ਨੂੰ ਇਹ ਗੱਲ ਕਹਿ ਕੇ ਵੀ ਆਇਆ ਵੀ ਭਾਈ ਦੇਖ ਕੇ ਡਿਟੇਲ ਆਰਡਰ ਪਾਇਓ, ਇਹ ਆਰਡਰ ਨੇ ਹਾਈ ਕੋਰਟ ਤੱਕ ਜਾਊਗਾ। ਮੇਰੇ ਸਰਕਾਰੀ ਬਕਾਏ ਸਾਰੇ ਕਲੀਅਰ ਨੇ, ਪਰ ਮੈਂ Chulla tax ਦੀ ਰਸੀਦ ਵੀ ਨਹੀਂ ਲਾਈ, ਕਟਾ ਕੇ ਜੇਬ 'ਚ ਪਾ ਕੇ ਰੱਖ ਲਈ, NOC ਵੀ ਨਹੀਂ ਲਾਈ, ਕੋਈ ਚੀਜ਼ ਨਹੀਂ ਲਾਈ। ਮੈਨੂੰ ਕੀ ਲੋੜ ਆ? ਜੇ ਸਰਕਾਰ ਮੇਰੇ ਤੋਂ ਪੁੱਛੂਗੀ, ਕੋਈ ਰਿਟਰਨਿੰਗ ਅਫਸਰ ਪੁੱਛੂਗਾ ਕਿ ਤੈਂ ਕਟਾਈ ਹੈ, ਤਾਂ ਮੈਂ ਪੇਸ਼ ਕਰ ਸਕਦਾ। ਐਨਓਸੀਆਂ ਲੈ ਲਈਆਂ, NOC ਦੀ ਜਿਹੜੀ ਫੋਟੋ ਕਾਪੀ ਹੈ ਉਹਨੂੰ ਸੈਲਫ ਅਟੈਸਟਡ ਕਰਕੇ ਅਸੀਂ ਜਿਹੜੀ ਹੈਗੀ ਰਿਟਰਨਿੰਗ ਅਫਸਰ ਦੇ ਪਾਸ ਲੈ ਕੇ ਗਏ, ਤੇ ਉਹ ਕਹਿੰਦਾ ਜੀ ਨਹੀਂ, ਇਹਦੇ ਵਿੱਚ ਅਸਲ ਲਾਓ। ਜੇ ਅਸਲੇ ਅਸੀਂ ਉੱਥੇ ਲਾਤੀ, ਸਾਡੇ ਕੋਲ ਕੀ ਰਹਿ ਗਿਆ ਬਈ? ਕੱਲ ਨੂੰ ਤੁਸੀਂ ਵਿੱਚ ਤੇ ਕੱਢ ਕੇ ਕਿਸੇ ਪਾਰਟੀ ਦੇ ਦਬਾਅ ਹੇਠ ਪਾੜ ਦਿੱਤੀ ਤੇ ਅਗਲਾ ਕਹੂਗਾ ਜੀ ਹੁਣ ਤੁਸੀਂ NOC ਨਹੀਂ ਲਾਈ, NOC ਅਸੀਂ ਫਿਰ ਲੈ ਕੇ ਆਉਣ ਜੋਗੇ ਨਹੀਂ, ਸਾਡੇ ਫਿਰ ਫੋਟੋ ਕਾਪੀ ਰਹਿ ਜੂਗੀ ਕੱਲ ਵਾਸਤੇ। ਅਗਲਾ ਕਹੂਗਾ ਮੈਂ ਫੋਟੋ ਕਾਪੀ ਨੂੰ ਮੰਨਦਾ ਨਹੀਂ। ਤੇ ਜਿਹੜੇ ਗਵਾਹ ਏ ਉਹ ਕਿਤੋਂ ਵੀ ਆ ਸਕਦੇ ਆ, ਕੱਲੇ ਪਿੰਡ ਦੇ ਨਹੀਂ, ਕੱਲੇ ਬਾੜ ਦੇ ਨਹੀਂ, ਪੂਰੇ ਹਿੰਦ ਭਾਰਤ ਵਰਸ਼ 'ਚੋਂ ਕਿਤੇ ਵੀ ਦੋ ਗਵਾਹੀ ਪਾ ਸਕਦੇ ਆ। ਜਿਹੜੀ ਗੱਲ ਹੈਗੀ ਹੈ ਉਹ ਲੋਕਾਂ ਦੀ, ਜੋ ਮੈਂਬਰ ਉਰੇ ਭਰਨ ਦੇ ਲਈ ਆ ਰਹੇ ਨੇ, ਉਹਨਾਂ ਦੀ ਮਾਸੂਮੀਅਤ, ਇਲਟਰੇਸੀ ਦਾ ਜੋ ਨਜਾਇਜ਼ ਫਾਇਦਾ ਜਿਹੜਾ ਹੈਗਾ ਇਹਨਾਂ ਦੁਆਰਾ, ਜਿਹੜੇ ਅਫਸਰ ਹੈ ਇਹਨਾਂ ਦੁਆਰਾ ਚੱਕਿਆ ਜਾ ਰਿਹਾ, ਕਿਉਂਕਿ ਇਹ ਚੰਗੀ ਤਰੀਕੇ ਨਾਲ ਟ੍ਰੇਨਡ ਨਹੀਂ ਕੀਤੇ, ਜੋ ਕਿ ਸਰਕਾਰ ਨੇ ਇਮੀਡੀਏਟਲੀ ਜੋ ਇਹ ਇਲੈਕਸ਼ਨਾਂ ਦਾ ਸਮਾਂ ਘੋਸ਼ਿਤ ਕੀਤਾ, ਪਹਿਲਾਂ ਤਾਂ ਕੀਤੀਆਂ ਨਹੀਂ, ਫਿਰ ਹਾਈ ਕੋਰਟ ਦੇ ਹੁਕਮਾਂ ਤੇ ਇਮੀਡੀਏਟਲੀ ਕਰ ਦਿੱਤਾ। ਉਸ ਦੇ ਦਰਮਿਆਨ ਦੋ ਦਿਨ ਦੀਆਂ ਛੁੱਟੀਆਂ ਸੀ ਵਿੱਚ ਨਾਮਜ਼ਦਗੀਆਂ ਦੇ ਲਈ, ਇਸ ਦਿਨ ਇਸ ਲਈ ਇਸ ਅੱਜ ਦੇ ਦਿਨ ਬਹੁਤ ਜ਼ਿਆਦਾ ਜਿਹੜਾ ਰਸ਼ ਇੱਥੇ ਪਿਆ ਹੋਇਆ। ਜੋ ਅਫਸਰ ਨੇ ਉਹ ਇੰਨੇ ਟ੍ਰੇਨਡ ਨਹੀਂ ਹੈਗੇ, ਉਹਨਾਂ ਨੂੰ ਆਪ ਖੁਦ ਨੂੰ ਕਿਸੇ ਗੱਲ ਦੀ ਨੌਲੇਜ ਨਹੀਂ ਗੀ। ਜੋ ਲੋਕਾਂ ਦੀ ਮਾਸੂਮੀਅਤ, ਉਹਦਾ ਨਜਾਇਜ਼ ਫਾਇਦਾ।
ਕਿਸ ਤਰ੍ਹਾਂ ਹੋ ਰਿਹਾ ਹੈ? ਮਤਲਬ ਜੇ ਤੁਸੀਂ ਕਿਉਂ ਕਹਿ ਰਹੇ ਵੀ ਉਹਨਾਂ ਨੂੰ ਨੌਲੇਜ ਨਹੀਂ? ਕੀ ਕੁਝ ਇਹੋ ਜਿਹਾ ਹੋਇਆ ਜਿਹੜਾ ਤੁਹਾਨੂੰ ਲੱਗਦਾ ਉਹਨਾਂ ਨੂੰ ਨੌਲੇਜ ਨਹੀਂ ਹੈਗੀ?
ਵੀਰ ਜੀ, ਗੱਲ ਇਹ ਹੈ ਵੀ ਜੋ ਨਾਮਜ਼ਦਗੀ ਪੱਤਰ ਦਾਖਲ ਕਰਨੇ ਨੇ ਕਿਸੇ ਨੇ, ਉਹ ਨਾਮਜ਼ਦਗੀ ਪੱਤਰ ਦੇ ਵਿੱਚ ਤਜਵੀਜ਼ ਕਰਤਾ ਸਕੈਂਡਰ ਤੇ ਨਾਮਜ਼ਦਗੀ ਪੱਤਰਾਂ ਦੇ ਵਿੱਚ ਆਪਣੀ ਜੋ ਪ੍ਰਾਪਰਟੀ, ਆਪਣੀ ਜੋ ਓਨਰਸ਼ਿਪ ਆ, ਉਹਦੀ ਡਿਟੇਲ ਦੇਣੀ ਹੈ ਤੇ ਦੋ ਗਵਾਹਾਂ ਨੇ ਉਹਨੂੰ ਕਰਕੇ ਦੇ ਦੇਣਾ, ਤੇ ਉਸ ਦੇ ਲਈ ਉਹਨੇ ਪਿੱਛੇ ਇੱਕ ਆਪਣਾ ਸਵੈ ਘੋਸ਼ਣਾ ਲਾ ਦੇਣਾ ਕਿ ਮੇਰੇ ਪਰ ਕੋਈ ਮੁਕੱਦਮਾ ਨਹੀਂ, ਮੈਂ ਕਿਸੇ ਕੇਸ 'ਚ ਸਜ਼ਾ ਜਾਬਤਾ ਨਹੀਂ, ਨਾ ਮੈਂ ਕਿਸੇ ਪੰਚਾਇਤੀ ਜਿਹੜਾ ਹੈਗਾ ਕਿਸੇ ਵੀ ਉਹਦਾ Panchayat ਦੇ ਸੰਬੰਧੀ ਜਾਂ ਸਮਿਤੀ ਦੇ ਸੰਬੰਧੀ ਕਿਸੇ ਕੋਈ ਦੇਣਦਾਰੀ ਹੈ ਮੇਰੇ ਖਿਲਾਫ। ਪਰੰਤੂ ਇੱਕ ਹਊਆ ਬਣਾ ਦਿੱਤਾ ਸਰਕਾਰ ਨੇ, ਸਾਡੇ ਕਾਰਜਪਾਲਿਕਾ ਨੇ, ਇਹ ਲੋਕਾਂ ਨੂੰ ਗਾਈਡ ਕਰਨ ਦੀ ਥਾਂ ਉਹਨੂੰ ਮਿਸ ਜਿਹੜਾ ਹੈਗਾ ਲੀਡ ਕੀਤਾ ਜਾ ਰਿਹਾ।
ਉਹ ਕਹਿਣਗੇ ਬਈ ਇਹ ਕਾਨੂੰਨ ਹੈ ਬਾਈ, ਤੁਹਾਨੂੰ ਨਹੀਂ ਪਤਾ ਹੋਣਾ ਕਾਨੂੰਨ ਦਾ, ਸਾਨੂੰ ਪਤਾ, ਅਸੀਂ ਕਾਨੂੰਨ ਦੇ ਹਿਸਾਬ ਨਾਲ ਕਰ ਰਹੇ ਹਾਂ।
ਦੇਖੋ, NOC ਆਪਾਂ ਕਹਿੰਦੇ ਜੀ ਬਲਾਕ ਡਿਵੈਲਪਮੈਂਟ ਅਫਸਰ ਤੋਂ ਜਿਹੜੀ NOC ਲੈ ਕੇ ਆਓ, ਉਹ NOC ਕਿਹਨੂੰ ਚਾਹੀਦੀ ਹੈ? ਜਿਹੜਾ ਬੰਦਾ ਕਦੇ ਕਿਸੇ Panchayat ਦਾ ਮੈਂਬਰ ਰਿਹਾ, ਕਿਸੇ ਸਰਪੰਚ ਦਾ ਰਿਹਾ, ਉਹਦੇ ਉੱਪਰ ਕੋਈ ਉਹਦੇ ਖਿਲਾਫ ਜਿਹੜਾ ਹੈਗਾ ਕੋਈ ਪੈਸੇ ਦਾ ਲੈਣ ਦੇਣ ਹੋ ਸਕਦਾ। ਜਿਹੜਾ ਕਦੇ ਖੜਿਆ ਹੀ ਨਹੀਂ, ਜਿਸ ਬੰਦੇ ਨਵਾਂ ਬੰਦਾ, ਫਰੈਸ਼ ਬੰਦਾ ਹੈ, ਉਹਨੂੰ ਵੀ ਕਹਿੰਦੇ ਜੀ ਤੁਸੀਂ NOC ਲੈ ਕੇ ਆਓ।
ਨਵਾਂ ਬੰਦਾ ਬਿਲਕੁਲ।
ਉਹਨੂੰ NOC ਦੀ ਕੀ ਲੋੜ ਹੈ? ਫਿਰ ਜੀ ਤੁਸੀਂ NOC ਜਿਹੜੀ ਹੈਗੀ ਹੈ ਵਿੱਚ ਲਾਓ, ਚੁੱਲ੍ਹੇ ਟੈਕਸ ਦੀਆਂ ਰਸੀਦਾਂ। ਦੇਖੋ, ਜੇ ਕਿਸੇ ਨੂੰ ਮੇਰਾ, ਮੈਂ ਕੈਂਡੀਡੇਟ ਆ, ਮੰਨ ਲਓ ਮੰਨ ਲਓ ਮੈਂ ਹੈ ਨਹੀਂਗਾ, ਮੈਂ ਨਾਮਜ਼ਦਗੀ ਵਾਸਤੇ ਨਹੀਂ ਆਇਆ, ਮੈਂ ਇਹਨਾਂ ਦੇ ਨਾਲ ਆਇਆ ਸੀਗਾ, ਇਹਨਾਂ ਦੀ ਲੀਗਲ ਅਸਿਸਟੈਂਸ ਦੇ ਵਾਸਤੇ ਆਇਆ ਸੀਗਾ। ਮੰਨ ਲਓ ਮੈਂ ਕੈਂਡੀਡੇਟ ਆ, ਮੈਂ ਆਪਣਾ ਜਿਹੜਾ ਹੈਗਾ ਨਾਮਜ਼ਦਗੀ ਪੱਤਰ ਦਾਇਰ ਕਰ ਰਿਹਾ, ਮੈਂ ਕੇਵਲ ਤੇ ਕੇਵਲ ਉੱਪਰ ਪੱਤਰ ਦਾਇਰ ਕਰ ਦਿੱਤਾ। ਜੇਕਰ ਕਿਸੇ ਨੂੰ ਮੇਰੇ ਤੇ ਆਬਜੈਕਸ਼ਨ ਹੈ ਵੀ ਹਾਂ ਜੀ ਇਹਨੇ ਜਿਹੜਾ ਹੈਗਾ ਟੈਕਸ ਨਹੀਂ ਦਿੱਤਾ, ਇਹਨੇ ਬਿਜਲੀ ਦਾ ਬਿੱਲ ਨਹੀਂ ਭਰਿਆ ਜੀ, ਇਹ ਫਲਾਣੀ ਚੀਜ਼ ਹੈ, ਇਹ ਕੱਲ ਦਾ ਸਮਾਂ, ਉਹ ਕੱਲ ਨੂੰ ਆਣ ਕੇ ਦੇਵੇ।
ਮੇਰੀ ਪਰਸਨਲ ਡਿਟੇਲ ਜਿਹੜੀ ਹੈਗੀ ਹੈ ਤੁਸੀਂ ਤੀਜੇ ਬੰਦੇ ਨਾਲ ਸ਼ੇਅਰ ਨਹੀਂ ਕਰ ਸਕਦੇ। ਜੇ ਉਹਨੂੰ ਮੇਰੇ ਤੇ ਇਤਰਾਜ਼ ਹੈ, ਫਿਰ ਇਤਰਾਜ਼ਾਂ ਵਾਲੀ ਡੇਟ ਰੱਖਣ ਦਾ ਕੀ ਫਾਇਦਾ? ਜੇ ਤੁਸੀਂ ਪਹਿਲਾਂ ਹੀ ਅਗਲੇ ਨੂੰ ਕਹੀ ਜਾਂਦੇ ਵੀ ਆਹ ਜੀ ਕਰ ਦਿਓ, ਆਹ ਜੀ ਕਰ ਦਿਓ, ਇਹ ਕਰ ਦਿਓ, ਇਹ ਕੋਈ ਮਤਲਬ ਨਹੀਂ ਬਣਦਾ। ਸੋ ਜਿਹੜੀਆਂ ਚੀਜ਼ਾਂ ਮੇਰਾ ਇਹ ਮੈਂ ਬਿੱਲ ਤਾਰੇ ਹੋਏ ਨੇ, ਹੁਣ ਮੇਰੇ ਕੋਲ ਲੱਖਾਂ ਹੀ ਡਿਟੇਲਾਂ ਨੇ, ਮੈਂ ਬੈਂਕ ਦੇ ਪੈਸੇ ਦਿੱਤੇ ਹੋਏ ਆ, ਨਹੀਂ ਦਿੱਤੇ, ਜੇ ਡਿਫਾਲਟਰ ਆ ਕੱਲ੍ਹ ਨੂੰ ਆਣ ਕੇ ਮੇਰੇ ਤੇ ਕੋਈ ਇਤਰਾਜ਼ ਕਰੇ, ਇਹ ਅੱਜੇ ਕਹਿੰਦੇ ਜੀ ਫਲਾਣੀ ਵੀ ਲਿਆ ਦਿਓ, ਲੋਕਾਂ ਨੂੰ ਤੰਗ ਕਰਿਆ ਜਾ ਰਿਹਾ, ਤੁਸੀਂ ਜੀ ਬੈਂਕ ਦੀਆਂ ਸਟੇਟਮੈਂਟਾਂ ਲਾ ਦਿਓ, ਤੁਸੀਂ ਜੀ ਲੋਨ ਦੀਆਂ ਸਟੇਟਮੈਂਟਾਂ ਲਿਆ ਦਿਓ, ਗੱਡੀਆਂ ਦੀਆਂ ਆਰਸੀਆਂ ਲਾ ਦਿਓ, ਹੁਣ ਕਹਿਣਗੇ ਜੀ ਜ਼ਮੀਨਾਂ ਦੀਆਂ ਫਰਦਾਂ। ਇਹ ਜੋ ਲੋਕ ਇੱਥੇ ਮਿਸਲੀਡ ਕਰਦੇ ਨੇ, ਇਹਨਾਂ ਨੂੰ ਬਲਾਕ ਡਿਵੈਲਪਮੈਂਟ ਅਫਸਰ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਸਿਖਲਾਈ ਦੇਣੀ ਚਾਹੀਦੀ ਵੀ ਤੁਹਾਨੂੰ ਭਾਈ ਸਾਨੂੰ ਅਸੀਂ ਕੁਝ ਨਹੀਂ ਮੰਗਦੇ ਤੁਹਾਡੇ ਕੋਲੋਂ, ਤੁਹਾਨੂੰ ਤੁਹਾਡਾ ਆਪਣਾ ਸਾਰਾ ਕੁਝ ਕਲੀਅਰ ਹੋਣਾ ਚਾਹੀਦਾ। ਜੇ ਨਾ ਕਲੀਅਰ ਹੋਇਆ ਤਾਂ ਤੁਹਾਡੇ ਨਾਮਜ਼ਦਗੀਆਂ ਖਾਰਜ ਹੋ ਸਕਦੀਆਂ। ਤੇ ਉਸ ਦੇ ਨਾਲ ਇਕੱਲਾ ਬੰਦਾ ਸਵੈ ਘੋਸ਼ਣਾ, ਅਗਲਾ ਕਹਿੰਦਾ ਮੈਂ ਸਾਰਾ ਕੁਝ ਤਾਰਿਆ ਹੋਇਆ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਸਾਡੇ ਉਰੇ ਬੰਦੇ ਕਮਾਲਪੁਰ ਦੀ Panchayat ਕਾਗਜ਼ ਲੈ ਕੇ ਆਈ, ਉਹਦੇ ਵਿੱਚ ਅਸੀਂ NOC ਦੀ ਫੋਟੋ ਕਾਪੀ ਚਲੋ ਅਸੀਂ ਕਰਵਾ ਲਈਆਂ, ਸਾਡੇ ਬੰਦਿਆਂ ਨੇ ਡਰਦਿਆਂ ਨੇ ਵੀ ਕਿਤੇ ਕਾਗਜ਼ਾਤ ਨਾ ਕੈਂਸਲ ਹੋ ਜਾਣ, NOCਆਂ ਲੈ ਲਈਆਂ। NOC ਦੀ ਜਿਹੜੀ ਫੋਟੋ ਕਾਪੀ ਆ ਉਹਨੂੰ ਸੈਲਫ ਅਟੈਸਟਡ ਕਰਕੇ ਅਸੀਂ ਜਿਹੜੀ ਹੈਗੀ ਰਿਟਰਨਿੰਗ ਅਫਸਰ ਦੇ ਪਾਸ ਲੈ ਕੇ ਗਏ, ਤੇ ਉਹ ਕਹਿੰਦਾ ਜੀ ਨਹੀਂ ਇਹਦੇ ਵਿੱਚ ਅਸਲ ਲਾਓ। ਜੇ ਅਸਲੇ ਅਸੀਂ ਉੱਥੇ ਲਾਤੀ, ਸਾਡੇ ਕੋਲ ਕੀ ਰਹਿ ਗਿਆ ਬਈ? ਕੱਲ ਨੂੰ ਤੁਸੀਂ ਵਿੱਚ ਤੇ ਕੱਢ ਕੇ ਕਿਸੇ ਪਾਰਟੀ ਦੇ ਦਬਾਅ ਹੇਠ ਪਾੜ ਦਿੱਤੀ ਤੇ ਅਗਲਾ ਕਹੂਗਾ ਜੀ ਹੁਣ ਤੁਸੀਂ NOC ਨਹੀਂ ਲਾਈ, NOC ਅਸੀਂ ਫਿਰ ਲੈ ਕੇ ਆਉਣ ਜੋਗੇ ਨਹੀਂ, ਸਾਡੇ ਫਿਰ ਫੋਟੋ ਕਾਪੀ ਰਹਿ ਜੂਗੀ ਕੱਲ ਵਾਸਤੇ। ਅਗਲਾ ਕਹੂਗਾ ਮੈਂ ਫੋਟੋ ਕਾਪੀ ਨੂੰ ਮੰਨਦਾ ਨਹੀਂ। ਸਮਝਦੇ ਕਿ ਨਹੀਂ ਮੇਰੀ ਗੱਲ ਨੂੰ? ਦੂਜੀ ਜਿਹੜੀ ਗੱਲ ਹੈਗੀ ਆ ਕਿ ਕਿਸੇ ਨੂੰ ਇਹ ਗੱਲ ਦੇ ਲਈ ਜੇ ਮੈਂ ਉੱਥੇ ਜੇ ਕੋਈ ਬੰਦਾ ਲੀਗਲ ਅਸਿਸਟੈਂਸ ਦੇ ਲਈ ਜਾ ਰਿਹਾ, ਤੁਸੀਂ ਬਾਹਰ ਜੇ ਕੋਈ ਬੰਦਾ ਉਹਨੂੰ ਸਵਾਲ ਪੁੱਛਣ ਦੇ ਲਈ ਜਾ ਰਿਹਾ, ਉਹ ਇਹ ਸਮਝਦੇ ਨੇ ਸਾਡੀ ਈਗੋ ਹਰਟ ਹੋ ਰਹੀ ਹੈ। ਇੱਕ ਸਰਬਜੀਤ ਸਿੰਘ ਇੱਕੀ ਨੰਬਰ ਕਮਰੇ ਦੇ ਵਿੱਚ ਲੈਕਚਰਰ ਨੇ ਸਰਕਾਰੀ ਸਕੂਲ ਦੇ, ਉਹ ਬੈਠੇ ਆ। ਮੈਂ ਆਪਣੇ ਨਾਮਜ਼ਦਗੀ ਪੱਤਰ ਆਪਣੇ ਆਪਣਾ ਜਿਹੜਾ ਕਜ਼ਨ ਸੀਗਾ ਉਹਦੇ ਨਾਲ ਗਿਆ, ਨਾਮਜ਼ਦ ਉਹਦੀ ਜਿਹੜੀ ਤਜਵੀਜ਼ ਔਰ ਸਕੈਂਡਰ ਦੇ ਨਾਲ ਗਿਆ ਐਜ਼ ਏ ਲੀਗਲ ਅਸਿਸਟੈਂਟ। ਮੈਨੂੰ ਉਹਨੇ ਇੱਕ ਤਰ੍ਹਾਂ ਦਾ ਧੱਕੇ ਮਾਰ ਕੇ ਬਾਹਰ ਕੱਢਣ ਵਾਲੀ ਗੱਲ ਕੀਤੀ ਆ। ਮੈਂ ਕਿਹਾ ਮੈਂ ਲੀਗਲ ਅਸਿਸਟੈਂਟ ਦੇ ਲਈ ਆਇਆ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਇਹ ਕਿੱਥੇ ਲਿਖਿਆ, ਤੁਹਾਡੇ ਉਰੇ ਕਿਸੇ ਹਾਲ ਦੇ ਵਿੱਚ ਤੁਸੀਂ ਦੇਖ ਲਿਓ ਵੀ ਕਿਤੇ ਲਿਖਿਆ ਵੀ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਕੇਵਲ ਸਕੈਂਡਰ ਔਰ ਤਜਵੀਜ਼ ਕਰਤਾ। ਪੰਜ ਬੰਦੇ ਘੱਟੋ ਘੱਟ ਤਜਵੀਜ਼ ਜਿਹੜਾ ਹੈਗਾ ਉਮੀਦਵਾਰ ਦੇ ਨਾਲ ਜਾ ਸਕਦੇ ਨੇ, ਮੁੱਖ ਮੰਤਰੀ ਵੀ ਜਾਂਦਾ, ਪ੍ਰਧਾਨ ਮੰਤਰੀ ਜਾਂਦਾ, ਐਮਐਲਏ ਐਮਪੀ ਵੀ ਜਾਂਦੇ, ਉਹਨਾਂ ਨਾਲ ਵੀ ਉਹਨਾਂ ਦੀਆਂ ਫਾਈਲਾਂ ਨੂੰ ਅੱਗੇ ਦੇਣ ਦੇ ਲਈ ਉਹਨਾਂ ਦੇ ਜਿਹੜੇ ਲੀਗਲ ਅਸਿਸਟੈਂਟ ਅੱਗੇ ਜਾਂਦੇ ਹੈਗੇ ਆ।
Chulla tax ਦੀ ਵੀ ਬਈ ਗੱਲ ਹੈ ਇੱਕ, ਬਹੁਤ ਸਾਰੇ ਲੋਕ ਇਹ ਚਰਚਾ ਕਰਦੇ ਵੀ ਜੇ ਪਿੰਡਾਂ 'ਚ ਹੁਣ Chulla tax ਹੀ ਨਹੀਂ ਰਿਹਾ, ਕਿਤੇ ਕੱਟਿਆ ਨਹੀਂ ਜਾਂਦਾ, ਇੱਥੇ ਕਿਉਂ ਆ? ਇਹਦੇ ਉੱਤੇ ਤੁਹਾਨੂੰ ਤੁਹਾਨੂੰ ਲੱਗਦਾ ਵੀ ਤੁਸੀਂ ਕਾਨੂੰਨੀ ਮਾਹਰ
ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਮੈਂ ਤੁਹਾਡੇ ਪਹਿਲਾਂ ਵੀ ਇਹ ਗੱਲ ਕਹੀ ਕਿ ਲੋਕਾਂ ਦੀ ਮਾਸੂਮੀਅਤ ਔਰ ਇਲਟਰੇਸੀ ਦਾ ਜਿਹੜਾ ਨਜਾਇਜ਼ ਫਾਇਦਾ ਚੁੱਕਿਆ ਜਾ ਰਿਹਾ। ਆਪਣੇ ਡਰ ਨੂੰ ਜਿਹੜਾ ਬੰਦਾ ਵਿਚਾਰਾ ਦਾਖਲ ਕਰਦਾ, ਉਹਨੂੰ ਇਹ ਹੁੰਦਾ ਕਿ ਮੇਰਾ ਕਿਤੇ ਖਾਰਜ ਨਾ ਕਰ ਦੇਣ ਇਸ ਮਸਲੇ ਤੇ। ਮੈਂ ਇੱਕ ਫਾਈਲ ਅੱਜ ਬਲਜਿੰਦਰ ਸਿੰਘ ਦੀ ਫਾਈਲ ਕਰਾਂਗਾ, ਮੈਂ ਆਪਣੇ ਰਿਟਰਨਿੰਗ ਅਫਸਰ ਨੂੰ ਕਹਿ ਕੇ ਆਇਆ, ਮੈਂ ਕੇਵਲ ਤੇ ਕੇਵਲ ਜਿਹੜੇ ਦਸਤਾਵੇਜ਼ ਤੁਹਾਨੂੰ ਕਹੇ ਆ, ਮੈਂ ਉਹਨਾਂ ਦਸਤਾਵੇਜ਼ਾਂ ਦੇ ਨਾਲ ਹੀ ਫਾਈਲ ਕਰ ਫਾਈਲ ਕਰਾਂਗਾ। ਜੇ ਮੇਰੀ ਫਾਈਲ ਉਹ ਖਾਰਜ ਕਰਨਗੇ ਤਾਂ ਮੈਂ ਹਾਈ ਕੋਰਟ ਤੱਕ ਉਹਨੂੰ ਲੈ ਕੇ ਜਾਵਾਂਗਾ।
ਸਾਬਤ ਕਰ ਪਾਓਗੇ?
ਜ਼ਰੂਰ ਜੀ, ਜ਼ਰੂਰ ਇਸ ਗੱਲ ਨੂੰ ਸਾਬਤ ਕਰਾਂਗੇ। ਮੈਂ ਆਪਣੇ ਸਾਰੇ ਸਰਕਾਰੀ ਬਕਾਏ ਕਲੀਅਰ ਕਰੇ ਆ, ਔਰ ਤੁਸੀਂ ਮੈਨੂੰ ਕੱਲ੍ਹ ਦੀ ਤਰੀਕ ਦੇ ਬਾਅਦ ਪਰਸੋਂ ਨੂੰ ਮਿਲਿਓ ਤੇ ਮੈਨੂੰ ਪੁੱਛ ਲਿਓ ਕਿ ਤੁਹਾਡੀ ਫਾਈਲ ਖਾਰਜ ਕਰੀ ਹੈ।
ਤੇ ਮੈਂ ਮੇਰੀ ਗੱਲ ਕਰਨਗੇ ਤਾਂ ਮੈਂ ਆਪਣੇ ਹਿੱਤ ਦੇ ਲਈ ਲੜਨਗਾ।
ਕਰ ਨਹੀਂ ਸਕਦੇ।
ਉਹ ਮੈਂ ਵੈਸੇ ਇੱਕ ਡੈਮੋ ਹੀ ਫਾਈਲ ਕੀਤੀ ਹੈ, ਮੈਂ ਤੁਹਾਨੂੰ ਸਿੱਧੀ ਗੱਲ ਕਰਦਾ, ਬਾਕੀਆਂ ਨੇ ਜੋ, ਕਿਉਂਕਿ ਡਰ ਕਿਸੇ ਦਾ ਮੈਂ ਨਹੀਂ ਕਹਿੰਦਾ, ਤੇ ਉਹ ਮੈਂ ਡੈਮੋ ਹੀ ਫਾਈਲ ਕਰ ਰਿਹਾ ਕੇਵਲ ਤੇ ਕੇਵਲ ਇਸ ਗੱਲ ਨੂੰ ਦੱਸਣ ਦੇ ਲਈ ਲੋਕਾਂ ਨੂੰ, ਜੋ ਮੇਰੇ ਪਿੰਡ ਦਿਆਂ ਨੂੰ ਵੀ ਇਹ ਗੱਲ ਸੀ ਵੀ ਯਾਰ ਕਿਤੇ ਖਾਰਜ ਨਾ ਹੋ ਜੇ, ਖਾਰਜ ਨਾ ਹੋ ਜੇ। ਜੇ ਉਹ ਖਾਰਜ ਕਰਨਗੇ ਨਾ ਜੀ, ਮੈਂ ਉਹਨਾਂ ਨੂੰ ਇਹ ਗੱਲ ਕਹਿ ਕੇ ਵੀ ਆਇਆ ਵੀ ਭਾਈ ਦੇਖ ਕੇ ਡਿਟੇਲ ਆਰਡਰ ਪਾਇਓ, ਇਹ ਆਰਡਰ ਨੇ ਹਾਈ ਕੋਰਟ ਤੱਕ ਜਾਊਗਾ, ਠੀਕ ਹੈ ਕਿ ਨਹੀਂ? ਮੈਂ ਉਹਨੂੰ ਹਾਈ ਕੋਰਟ ਤੱਕ ਲੈ ਕੇ ਜਾਵਾਂਗਾ। ਉਹਦੇ 'ਚ ਕੇਬਲ ਤੇ ਕੇਬਲ ਮੈਂ ਕੀ ਲਾ ਰਿਹਾ? ਨਾਮਜ਼ਦਗੀ ਪੱਤਰ ਲਾ ਰਿਹਾ, ਆਪਣਾ ਆਧਾਰ ਕਾਰਡ ਲਾ ਰਿਹਾ, ਇੱਕ ਵੋਟਰ ਲਿਸਟ ਲਾ ਰਿਹਾ ਤੇ ਇੱਕ ਸਵੈ ਘੋਸ਼ਣਾ। ਚਾਰ ਚੀਜ਼ਾਂ ਚਾਰ ਚੀਜ਼ਾਂ ਤੇ ਬਿਨਾਂ ਕੁਝ ਨਹੀਂ ਲਾਇਆ।
ਫਾਲਤੂ ਕੁਝ ਨਹੀਂ ਲਾਇਆ।
ਮੇਰੇ ਸਰਕਾਰੀ ਬਕਾਏ ਸਾਰੇ ਕਲੀਅਰ ਨੇ, ਪਰ ਮੈਂ Chulla tax ਦੀ ਰਸੀਦ ਵੀ ਨਹੀਂ ਲਾਈ, ਕਟਾ ਕੇ ਜੇਬ 'ਚ ਪਾ ਕੇ ਰੱਖ ਲਈ, NOC ਵੀ ਨਹੀਂ ਲਾਈ, ਕੋਈ ਚੀਜ਼ ਨਹੀਂ ਲਾਈ। ਮੈਨੂੰ ਕੀ ਲੋੜ ਆ? ਜੇ ਸਰਕਾਰ ਮੇਰੇ ਤੋਂ ਪੁੱਛੂਗੀ, ਕੋਈ ਰਿਟਰਨਿੰਗ ਅਫਸਰ ਪੁੱਛੂਗਾ ਕਿ ਤੈਂ ਕਟਾਈ ਹੈ, ਤਾਂ ਮੈਂ ਪੇਸ਼ ਕਰ ਸਕਦਾ। ਜੇ ਪੁੱਛੂਗੀ ਕਿ ਤੁਸੀਂ ਹੁਣ ਇੱਕ ਗੱਲ ਦੱਸੋ, ਕਹਿੰਦੇ ਜੀ ਉਮੀਦ ਕਰਦਾ ਵੋਟਰ ਕਾਰਡ ਲਾਉਣਾ ਬੜਾ ਲਾਜ਼ਮੀ ਆ, ਸਕੈਂਡਰ ਦਾ ਵੋਟਰ ਕਾਰਡ ਲਾਉਣਾ ਬੜਾ ਲਾਜ਼ਮੀ ਆ। ਜਦੋਂ ਆਧਾਰ ਕਾਰਡ ਦਿਖਾ ਕੇ, ਸਰਕਾਰ ਦੀਆਂ ਇੰਸਟਰਕਸ਼ਨਸ ਨੇ ਵੀ ਆਧਾਰ ਕਾਰਡ ਦਿਖਾ ਕੇ ਜਿਹੜੀ ਵੋਟ ਪੈ ਸਕਦੀ ਜਿਹਦੇ ਕੋਲੇ ਵੋਟਰ ਕਾਰਡ ਨਹੀਂ, ਤੇ ਉਹ ਫਿਰ ਵੋਟ ਲੱਗਾ ਨਹੀਂ ਸਕਦਾ। ਇਹਨਾਂ ਨੇ ਮਿਸਲੀਡ ਕੀਤਾ ਜਾ। ਤਜਵੀਜ਼ ਕੌਣ ਹੁੰਦਾ? ਉਮੀਦਵਾਰ ਮੈਂ ਖੜਾ ਹੋ ਗਿਆ, ਮੈਨੂੰ ਦੋ ਪੰਪ ਦੇਣੇ ਵਾਲੀ ਚਾਹੀਦੇ, ਜਿਹਨੂੰ ਆਪਾਂ ਪ੍ਰਪੋਜ਼ਲ ਕਹਿੰਦੇ ਆ ਵੀ ਇਹ ਬੰਦੇ ਨੂੰ ਅਸੀਂ ਖੜਾਉਂਦੇ ਆ ਜੀ ਸਰਪੰਚ ਜਾਂ ਪੰਚ, ਉਹ ਪ੍ਰਪੋਜ਼ਲ ਹੁੰਦੇ ਆ। ਤੇ ਜਿਹੜੇ ਗਵਾਹ ਏ ਉਹ ਕਿਤੋਂ ਵੀ ਆ ਸਕਦੇ ਆ, ਕੱਲੇ ਪਿੰਡ ਦੇ ਨਹੀਂ, ਕੱਲੇ ਬਾੜ ਦੇ ਨਹੀਂ, ਪੂਰੇ ਹਿੰਦ ਭਾਰਤ ਵਰਸ਼ ਚੋਂ ਕਿਤੇ ਵੀ ਦੋ ਗਵਾਹੀ ਪਾ ਸਕਦੇ ਆ। ਉਹਦਾ ਨਹੀਂ ਨਹੀਂ ਗਵਾਹ ਲਈ ਲੋੜ ਨਹੀਂ ਵਾਰਡ ਦੇ ਵਿੱਚ ਹੋਣਾ।
ਵਾਰਡ ਦੇ ਵਿੱਚੋਂ ਜ਼ਰੂਰੀ ਨਹੀਂ ਸੀ।
ਉਹਨਾਂ ਦਾ ਕੀ ਮਤਲਬ ਹੈ? ਵਾਰਡ ਜਿਹੜੇ ਗਵਾਹ ਏ, ਉਹਨਾਂ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਇਹ ਨੋਮੀਨੇਸ਼ਨ ਫਾਰਮ ਫਿਲ ਕੀਤਾ ਜਾ ਰਿਹਾ ਹੈ, ਇਹਦੇ ਉੱਤੇ ਸੈਕੰਡਰ ਨੇ ਸਾਈਨ ਕੀਤੇ ਆ, ਉਮੀਦਵਾਰ ਨੇ ਦਸਤਖਤ ਕੀਤੇ ਆ, ਤਜਵੀਜ਼ਕਰਤਾ ਨੇ ਦਸਤਖਤ ਕੀਤੇ ਆ, ਇਹ ਸਾਡੀ ਹਾਜ਼ਰੀ 'ਚ ਦਸਤਖਤ ਕੀਤੇ, ਅਸੀਂ ਇਸ ਗੱਲ ਦੀ ਗਵਾਹੀ ਕਰਦੇ ਆ। ਤਜਵੀਜ਼ਕਰਤਾ ਔਰ ਸਕੈਂਡਰ ਉੱਥੇ ਦਾ ਹੋਣਾ ਚਾਹੀਦਾ ਜਿੱਥੇ ਦਾ ਉਮੀਦਵਾਰ ਚੋਣ ਲੜ ਰਿਹਾ। ਜੇ ਉਹ ਬਾਹਰ ਚੋਂ ਲੜਦਾ, ਬਾਹਰ ਦੇ ਹੋਣੇ ਲਾਜ਼ਮੀ ਆ, ਜੇ ਉਹ ਪਿੰਡ ਚੋਂ ਸਰਪੰਚੀ ਦੀ ਲੜਦਾ ਤਾਂ ਪਿੰਡ ਤੋਂ ਹੋਣੇ ਜ਼ਰੂਰੀ ਆ। ਗਵਾਹ ਵੀ ਬਾਹਰ ਦੇ ਹੋਣ, ਕੋਈ ਚੱਕਰ ਨਹੀਂਗਾ, ਗਵਾਹਾਂ ਦੀ ਕੋਈ ਲੋੜ ਨਹੀਂ, ਗਵਾਹ ਕੋਈ ਆਉਣੇ ਜ਼ਰੂਰੀ ਨਹੀਂ ਹੈਗੇ। ਤਜਵੀਜ਼ ਕਰਤਾ ਸਕੈਂਡਰ, ਚਲੋ ਮੈਂ ਮੰਨਦਾ ਕਿ ਰਿਟਰਨਿੰਗ ਅਫਸਰ ਕੋਲ ਪਹੁੰਚਣੇ ਜ਼ਰੂਰੀ ਆ ਕਿ ਉਹ ਇੱਕ ਵਾਰੀ ਕਹਿੰਦਾ ਵੀ ਹਾਂ ਤੁਹਾਨੂੰ ਤਜਵੀਜ਼ ਵੀ ਕੀਤਾ ਹੈ ਜਾਂ ਪ੍ਰਪੋਜ਼ ਕੀਤਾ ਵੀ ਹੈ ਜਾਂ ਨਹੀਂ, ਪਰੰਤੂ ਇਹ ਪੜਤਾਲ ਦੀਆਂ ਗੱਲਾਂ ਨੇ ਵੀਰੇ, ਠੀਕ ਹੈ। ਮੈਂ ਇਹ ਨਾਮਜ਼ਦਗੀਆਂ ਦਾਖਲ ਕਰੂੰਗਾ। ਇਹੀ ਗੱਲਾਂ ਮੈਂ ਜਿਹੜੀਆਂ ਹੈਗੀਆਂ, ਜਦੋਂ ਅਸੀਂ RO ਸਾਹਿਬ ਕੋਲੇ ਪਹੁੰਚੇ ਤਾਂ ਉਹਨਾਂ ਵੱਲੋਂ ਨਿੱਜੀ ਮੇਰੇ ਤੇ ਇਹ ਕੁਐਸਚਨ ਕੀਤਾ ਗਿਆ, ਮੈਂ ਆਪਣੀ ਗੱਲ ਕਰਕੇ ਬਾਹਰ ਆ ਗਿਆ। ਤੇ ਜਦੋਂ ਮੇਰੇ ਪਿੰਡ ਦੇ ਹੋਰ ਲੋਕੀ ਉੱਥੇ ਨਾਮਜ਼ਦਗੀ ਦਾਖਲ ਕਰਨ ਗਏ, ਉਹਨੇ ਮੇਰੀ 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 ਫਾਈਲ ਉੱਤੇ ਕਹਿੰਦੇ ਲਾਲ ਰੌਲਾ ਲਾ ਲਿਆ, ਗੋਲਾ ਲਾ ਲਿਆ। ਗੋਲਾ ਲਾ ਕੇ ਉਹਨਾਂ ਦੇ ਸਾਹਮਣੇ ਆਪਣੀ ਆਪਣੀ ਈਗੋ ਦੇ ਮਾਰੇ, ਆਪਣੀ ਕੱਢਣ ਦੇ ਮਾਰੇ, ਭੜਾਸ ਕੱਢਣ ਦੇ ਮਾਰੇ ਕਹਿੰਦਾ ਇਹ ਪਾਵਰ, ਇਹ ਕੁਰਸੀ ਦੀ ਬਹੁਤ ਵੱਡੀ ਪਾਵਰ ਹੈ। ਮੈਂ ਤੁਹਾਨੂੰ ਦੱਸਦਾ, ਅਫਸਰ ਦਾ ਨਾਮ ਸਰਬਜੀਤ ਸਿੰਘ ਹੈ, ਜੋ ਏ RO ਹੈ, ਇੱਕੀ ਨੰਬਰ ਕਮਰੇ ਦੇ ਵਿੱਚ ਹੈ ਤੇ ਲੜਕੇ ਸਕੂਲ ਦੇ ਵਿੱਚ ਹੈ, ਰੋਪੜ ਰਲਕੇ ਸਕੂਲ ਦੇ ਵਿੱਚ ਲੈਕਚਰਰ ਹੈ। ਉਹਨੇ ਦੂਸਰੇ ਬੰਦਿਆਂ ਕੋਲ, ਚਾਰ ਬੰਦੇ ਸੀਗੇ ਮੇਰੇ ਪਿੰਡ ਦੇ ਉੱਥੇ ਮੌਜੂਦਾ ਖੜੇ, ਮੈਂ ਉਹਨਾਂ ਨੂੰ ਗਵਾਹੀ ਦੇ ਤੌਰ ਤੇ ਉਹਦੇ ਖਿਲਾਫ ਜੇ ਮੈਂ ਬਣ, ਮੈਂ ਕਹਿੰਦਾ ਕਾਹਨੂੰ ਕਿਸੇ ਦੀ ਆਪਾਂ ਨੇ ਨਿੱਜੀ ਸ਼ਾਨ ਦੇ ਬਦਲੇ ਜਾਣਾ, ਜੇ ਕਿਤੇ ਮੇਰੀ ਫਾਈਲ ਖਾਰਜ ਹੁੰਦੀ ਆ ਉਹ, ਤਾਂ ਮੈਂ ਉਹਦੇ ਖਿਲਾਫ ਕੰਪਲੇਂਟ ਵੀ ਦਾਇਰ ਕਰੂੰਗਾ। ਉਹਨੇ ਇਹ ਗੱਲ ਆਖੀ ਆ ਕਿ ਇਸ ਕੁਰਸੀ ਦੀ ਬਹੁਤ ਵੱਡੀ ਪਾਵਰ ਆ। ਲੈ ਹੁਣ ਇਹ ਕਾਗਜ਼ ਮੈਂ ਇਹਨੂੰ ਦਿਖਾਊਂਗਾ ਵੀ ਕਾਗਜ਼ ਨਿਕਲਦੇ ਕਿਵੇਂ ਆ।